ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਗੜ੍ਹਦੀਵਾਲਾ ਦੇ ਕੰਢੀ ਖੇਤਰ ਵਿੱਚ ਪੈਂਦੇ ਪਿੰਡ ਰਘਵਾਲ ਵਿਖੇ ਲੁੱਡੂ ਗੋਤ ਦੇ ਜਠੇਰਿਆਂ ਦਾ ਸਾਲਾਨਾ ਭੰਡਾਰਾ ਅਠਾਰਾਂ ਮਈ ਦਿਨ ਐਤਵਾਰ ਨੂੰ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਨਾਲ ਮਨਾਇਆ ਗਿਆ। ਇਹ ਭੰਡਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕੈਪਟਨ ਮਹਿੰਦਰ ਸਿੰਘ ਲੁੱਡੂ ਦੀ ਪ੍ਰਧਾਨਗੀ ਹੇਠ ਸਮੂਹ ਲੁੱਡੂ ਪਰਿਵਾਰਾਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਇਸ ਮੌਕੇ ਸਭ ਤੋਂ ਪਹਿਲਾਂ ਜਠੇਰਿਆਂ ਦੇ ਸਥਾਨ ਤੇ ਅਰਦਾਸ ਬੇਨਤੀ ਉਪਰੰਤ ਝੰਡੇ ਦੀ ਰਸਮ ਨਿਭਾਈ ਗਈ। ਇਸ ਮੌਕੇ ਗਾਇਕ ਮਨਜੀਤ ਭੋਗਪੁਰ ਵਾਲੇ ਐਂਡ ਪਾਰਟੀ ਵੱਲੋਂ ਧਾਰਮਿਕ ਗੀਤ ਭਰ ਜਾਂਦੀ ਝੋਲੀ ਖਾਲੀ ਸਤਿਗੁਰ ਦੇ ਦਵਾਰੇ ਅਤੇ ਕੀ ਸੋਨੇ ਦਾ ਪਾਉਣਾ ਪਾ ਲੈ ਨਾਮ ਵਾਲਾ ਗਹਿਣਾ ਆਦਿ ਸ਼ਬਦਾਂ ਗੀਤਾਂ ਰਾਹੀਂ ਸੰਗਤਾਂ ਨੂੰ ਗੁਰੂ ਮਹਿਮਾ ਦਾ ਗੁਣਗਾਨ ਕਰਵਾਇਆ ਗਿਆ। ਇਸ ਮੌਕੇ ਭੰਡਾਰੇ 'ਚ ਸੰਗਤਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ, ਚਾਹ ਪਕੌੜੇ ਅਤੇ ਗੁਰੂ ਦੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਪ੍ਰਧਾਨ ਕੈਪਟਨ ਮਹਿੰਦਰ ਸਿੰਘ ਨੇ ਪ੍ਰਬੰਧਕ ਕਮੇਟੀ ਵੱਲੋਂ ਸਮਾਰੋਹ 'ਚ ਸ਼ਾਮਿਲ ਹੋਣ ਲਈ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਪ੍ਰਧਾਨ ਕੈਪਟਨ ਮਹਿੰਦਰ ਸਿੰਘ ਚਨੋਤਾ, ਰਾਮ ਸਿੰਘ ਸਕਰਾਲਾ, ਡਾਕਟਰ ਪ੍ਰੀਤਮ ਸਿੰਘ ਸਕਰਾਲਾ, ਧੰਨਾ ਸਿੰਘ, ਸੋਹਣ ਸਿੰਘ ਟਿੱਕਾ ਅਰਗੋਵਾਲ, ਕੁਲਵਿੰਦਰ ਸਿੰਘ ਬਾਵਾ ਅਰਗੋਵਾਲ, ਬਲਦੇਵ ਸਿੰਘ ਧਰਮਪੁਰ, ਬਿਸ਼ਨ ਸਿੰਘ ਰਾਣਾ ਮੰਗਾ, ਸਤਵਿੰਦਰ ਸਿੰਘ ਬਿੱਟਾ, ਮਨਜੀਤ ਸਿੰਘ ਧੂਤ ਕਲਾਂ, ਸੁਰਜੀਤ ਸਿੰਘ ਕਕੋਏ, ਗੋਪਾਲ ਸਿੰਘ ਰੋਪੜ ਸਰਹਾਲਾ, ਤਾਜਵਿੰਦਰ ਸਿੰਘ ਤਾਜ ਸਕਰਾਲਾ, ਮਹਿੰਦਰ ਸਿੰਘ ਸਕਰਾਲਾ, ਪ੍ਰਭਜੋਤ ਗੜ੍ਹਦੀਵਾਲਾ, ਸੁੱਖਾ ਪਿੰਦੂ, ਪਰਸ਼ੋਤਮ ਸਿੰਘ, ਭੁਪਿੰਦਰ ਮੰਗਾ, ਦੀਪਕ ਲੁੱਡੂ ਗੜ੍ਹਦੀਵਾਲਾ, ਮੰਗਤ ਸਿੰਘ ਓਡਰਾ, ਸੰਦੀਪ ਸਿੰਘ ਸਰਹਾਲਾ, ਬਲਵਿੰਦਰ ਸਿੰਘ ਮੰਗਾ ਆਦਿ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਜੋਤ ਗੜ੍ਹਦੀਵਾਲਾ ਦੇ ਨਾਲ ਹਰਦਿੰਦਰ ਦੀਪਕ ਦੀ ਰਿਪੋਰਟ, Aapna Punjab 24।
ਇਹਦੇ ਤਾਈਓ ਗੁਣ ਗਾਵੇ, ਇਹਦੇ ਤਾਈਓ ਗੁਣ ਗਾਵੇ, ਭਗਤ ਨੇ ਪਿਆਰੇ। ਭਰ ਜਾਂਦੀ ਝੋਲੀ ਖਾਲੀ ਸਤਿਗੁਰ ਦੇ ਦੁਆਰੇ, ਭਰ ਜਾਂਦੀ ਝੋਲੀ ਖਾਲੀ ਸਤਿਗੁਰ ਦੇ ਦੁਆਰੇ। ਕਰੇ ਨਜ਼ਰ ਸਵੱਲੀ, ਕਰੇ ਨਜ਼ਰ ਸਵੱਲੀ, ਦੁੱਖ ਕੱਟ ਦਿੰਦਾ ਸਾਰੇ। ਭਰ ਜਾਂਦੀ ਝੋਲੀ ਖਾਲੀ ਸਤਿਗੁਰ ਦੇ ਦੁਆਰੇ, ਭਰ ਜਾਂਦੀ ਝੋਲੀ ਖਾਲੀ ਸਤਿਗੁਰ ਦੇ ਦੁਆਰੇ। ਰਹਿੰਦਾ ਭਗਤਾਂ ਦੇ ਸਦਾ ਰੱਬ ਅੰਗ ਸੰਗ ਏ, ਜਿਹੜਾ ਨਾਮ ਜਪੇਦਾ ਉਹ ਨਾ ਰਹਿੰਦਾ ਤੰਗ, ਨਾ ਰਹਿੰਦਾ ਤੰਗ ਹੈ, ਨਾ ਰਹਿੰਦਾ ਤੰਗ ਹੈ। ਰਹਿੰਦਾ ਭਗਤਾਂ ਦੇ ਸਦਾ ਰੱਬ ਅੰਗ ਸੰਗ ਏ, ਜਿਹੜਾ ਨਾਮ ਜਪੇਦਾ ਉਹ ਨਾ ਰਹਿੰਦਾ ਆਉਣਾ ਰਹਿੰਦਾ ਤੰਗ ਹੈ, ਆਉਣਾ ਰਹਿੰਦਾ ਤੰਗ ਹੈ। ਚੋਲਾ ਰੰਗ ਲੈਂਦਾ ਜਿਹੜਾ ਇਹਦੇ ਵਿੱਚ ਰੰਗ ਦੇ, ਉਹ ਤਾਂ ਕਰ ਸਤ ਸੰਗ, ਉਹ ਤਾਂ ਕਰ ਸਤ ਸੰਗ, ਮਾਣੇ ਸੁੱਖਾਂ ਦੇ ਨਜ਼ਾਰੇ। ਭਰ ਜਾਂਦੀ ਝੋਲੀ ਖਾਲੀ ਸਤਿਗੁਰ ਦੇ ਦਵਾਰੇ, ਭਰ ਜਾਂਦੀ ਝੋਲੀ ਖਾਲੀ ਸਤਿਗੁਰ ਦੇ ਦਵਾਰੇ। ਕਰ ਨਜ਼ਰ ਸਵੱਲੀ, ਕਰ ਨਜ਼ਰ ਸਵੱਲੀ, ਦੁੱਖ ਕੱਟ ਦਿੰਦਾ ਸਾਰੇ। ਭਰ ਜਾਂਦੀ ਝੋਲੀ ਖਾਲੀ ਸਤਿਗੁਰ ਦੇ ਦਵਾਰੇ, ਭਰ ਜਾਂਦੀ ਝੋਲੀ ਖਾਲੀ ਸਤਿਗੁਰ ਦੇ ਦਵਾਰੇ, ਸਤਿਗੁਰ ਦੇ ਦਵਾਰੇ, ਸਤਿਗੁਰ ਦੇ ਦਵਾਰੇ, ਸਤਿਗੁਰ ਦੇ ਦਵਾਰੇ।